ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ ਅਠਾਰਾਂ ਸੌ ਬਿਆਸੀ ਤੋਂ ਉੱਨੀ ਸੌ ਪੰਜਾਹ ਈਸਵੀ ਤੱਕ ਆਪਣੇ ਵੇਲੇ ਦੀ ਇੱਕ ਬਹੁਤ ਮਹਾਨ ਸ਼ਖਸੀਅਤ ਹੋਏ, ਜਿਨ੍ਹਾਂ ਨੇ ਵੱਖ-ਵੱਖ ਖੇਤਰਾਂ 'ਚ ਬਹੁਤ ਵੱਡਾ ਯੋਗਦਾਨ ਪਾਇਆ। ਔਰ ਸਾਰੀ ਉਮਰ ਸਿੱਖ ਧਰਮ ਦਾ ਪ੍ਰਚਾਰ ਕੀਤਾ, ਪਹਿਲਾਂ ਆਪਣੇ ਭਾਈਚਾਰੇ 'ਚ, ਫਿਰ ਪੰਜਾਬ ਦੇ ਕੋਨੇ-ਕੋਨੇ 'ਚ, ਫਿਰ ਹਿੰਦੁਸਤਾਨ ਦੇ ਕੋਨੇ-ਕੋਨੇ 'ਚ ਸਿੱਖਿਆ ਦਾ ਪ੍ਰਸਾਰ ਕਰਨ ਵਾਸਤੇ ਬਹੁਤ ਵੱਡੇ ਪੱਧਰ ਤੇ ਯਤਨ ਕੀਤੇ। ਆਜ਼ਾਦੀ ਤੋਂ ਪਹਿਲਾਂ ਬਹੁਤ ਸਾਰੇ ਹਾਈ ਸਕੂਲ ਖੁਲ੍ਹਾਏ, ਪ੍ਰਾਇਮਰੀ ਸਕੂਲ ਖੁਲ੍ਹਾਏ, ਮਿਡਲ ਸਕੂਲ ਖੁਲ੍ਹਾ ਕੇ ਤੇ ਵਿਦਿਆ ਦਾ ਬਹੁਤ ਵੱਡੇ ਪੱਧਰ ਤੇ ਦਾਨ ਦਿੱਤਾ। ਤੇ ਸਮਾਜ 'ਚ ਬਹੁਤ ਸਾਰੀਆਂ ਸਮਾਜਿਕ ਬੁਰਾਈਆਂ ਸੀ, ਕਿਉਂਕਿ ਅਨਪੜ੍ਹਤਾ ਸੀ। ਇਹ ਸੱਚਮੁੱਚ ਬਹੁਤ ਮਾਣ ਦੀ ਗੱਲ ਏ। ਜਦ ਤੱਕ ਉਹ ਪਵਿੱਤਰ ਸਥਾਨ ਰਹੇਗਾ, ਸੰਤ ਬਾਬਾ ਪ੍ਰੇਮ ਦਾ ਨਾਂ ਉਸ ਪਵਿੱਤਰ ਸਥਾਨ ਤੇ ਚਮਕਦਾ ਰਹੇਗਾ ਤੇ ਅਸੀਂ ਮਾਣ ਮਹਿਸੂਸ ਕਰਦੇ ਰਹਾਂਗੇ, ਪ੍ਰੇਰਣਾ ਲੈਂਦੇ ਰਹਾਂਗੇ। ਖੁੱਲ੍ਹ ਕੇ ਨੌਕਰੀਆਂ ਪ੍ਰਾਪਤ ਕਰਨ ਦੇ ਸਿਵਲ 'ਚ ਤੇ ਆਰਮੀ 'ਚ ਮੌਕੇ ਪ੍ਰਦਾਨ ਕੀਤੇ ਸੰਤ ਬਾਬਾ ਪ੍ਰੇਮ ਸਿੰਘ ਨੇ। ਤੇ ਜਿਹੜੀਆਂ ਸਮਾਜਿਕ ਬੁਰਾਈਆਂ ਸੀ, ਅਨਪੜ੍ਹਤਾ ਬਹੁਤ ਸਾਰੀਆਂ ਸਮਾਜਿਕ ਬੁਰਾਈਆਂ ਦੀ ਜੜ੍ਹ ਹੈਗੀ, ਇਸ ਕਰਕੇ ਉਹਨਾਂ ਸਮਾਜਿਕ ਬੁਰਾਈਆਂ ਤੇ ਕਾਬੂ ਪਾਉਣ ਵਿੱਚ ਵੀ ਐਜੂਕੇਸ਼ਨ ਨੇ ਬਹੁਤ ਵੱਡਾ ਰੋਲ ਦਾਨ ਕੀਤਾ। ਤੇ ਸੰਗਤਾਂ 'ਚ ਬਹੁਤ ਉਤਸ਼ਾਹ ਹੈਗਾ, ਬਹੁਤ ਹੁੰਮ ਹੁਮਾ ਕੇ ਵੱਖ-ਵੱਖ ਪਿੰਡਾਂ 'ਚੋਂ ਸੰਗਤਾਂ ਆ ਰਹੀਆਂ ਨੇ।
ਲੰਗਰ ਦੀ ਸੇਵਾ ਜਿਹੜੀ ਹੈ ਉਹ ਲਗਾਤਾਰ ਦੋ ਮਈ ਤੋਂ, ਕਿਉਂਕਿ ਸੁਖਮਨੀ ਸਾਹਿਬ ਦੇ ਪਾਠ ਸ਼ੁਰੂ ਹੋ ਜਾਂਦੇ ਨੇ, ਉਹ ਤੋਂ ਸ਼ੁਰੂ ਹੋ ਜਾਂਦੀ ਹੈ। ਲੰਗਰ ਦਾ ਵੈਸੇ, ਤਿੰਨ ਸੌ ਪੈਂਹਠ ਦਿਨ ਚੱਲਦਾ ਰਹਿੰਦਾ, ਪਰ ਮੇਨ ਜਿਹੜਾ ਉਹ ਸ਼ੁਰੂ ਹੋ ਕੇ ਤਿੰਨ ਜੂਨ ਤੱਕ ਲਗਾਤਾਰ ਚੌਵੀ ਘੰਟੇ ਚੱਲਦਾ। ਗੁਰੂ ਸਾਹਿਬਾਂ ਨੇ ਸਾਡੇ ਸਿਖਾਇਆ ਵੀ ਹੈਗਾ ਕਿ ਪੰਗਤ 'ਚ ਬੈਠ ਕੇ ਸਾਰਿਆਂ ਨੇ ਲੰਗਰ ਛਕਣਾ ਹੈ, ਤੋ ਇਹ ਸਾਡਾ ਫਰਜ਼ ਬਣਦਾ ਸੀ ਪੂਰਾ ਆਪਣਾ ਫਰਜ਼ ਪੂਰਾ ਕਰਨਾ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਸੰਤ ਬਾਬਾ ਪ੍ਰੇਮ ਸਿੰਘ ਜੀ ਜਿਹੜੇ ਮੁਰਾਲੇ ਵਾਲੇ, ਉਹਨਾਂ ਦੀ ਪਚੱਤਰਵੀਂ ਬਰਸੀ ਦੇ ਉੱਤੇ। ਤਾਂ ਅੱਜ ਉਸ ਚੀਜ਼ ਦੇ ਨਾਲ ਜਿਹੜਾ ਜਾਣੂ ਕਰਾਵਾਂਗੇ ਕੀ ਇਤਿਹਾਸ ਹੈ ਸੰਤ ਪ੍ਰੇਮ ਬਾਬਾ ਪ੍ਰੇਮ ਸਿੰਘ ਜੀ ਦਾ। ਅੱਜ ਬੇਗੋਵਾਲ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਸ਼ਰਧਾ ਪੂਰਵਕ ਜਿਹੜਾ ਹੈ ਸੰਗਤਾਂ ਵੱਲੋਂ ਜਿਹੜਾ ਹੈ ਮੇਲਾ ਜਿਹੜਾ ਮਨਾਇਆ ਜਾ ਰਿਹਾ। ਅੱਜ ਪਚੱਤਰਵੀਂ ਬਰਸੀ ਹੈ ਤਾਂ ਸਾਡੇ ਵਿੱਚ ਸਿੱਖ ਸਮੁਦਾਇ ਜਿਹੜੀ ਹੈ ਉਹ ਵੀ ਮੌਜੂਦ ਨੇ, ਜਿਹੜੇ ਸੇਵਾਦਾਰ ਨੇ ਉਹ ਵੀ ਮੌਜੂਦ ਨੇ। ਸਭ ਤੋਂ ਪਹਿਲਾਂ ਤਾਂ ਉਹਨਾਂ ਨਾਲ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਜੀ ਤੁਹਾਡਾ?
ਆ ਪ੍ਰੋਫੈਸਰ ਡਾਕਟਰ ਜਸਵੰਤ ਸਿੰਘ।
ਅੱਜ ਜਿਹੜਾ ਹੈ ਬਾਬਾ ਸੰਤ ਸਿੰਘ ਜੀ ਪ੍ਰੇਮ ਸਿੰਘ ਜੀ ਨੇ ਜਿਹੜੇ, ਉਹਨਾਂ ਦੀ ਜੀਵਨੀ ਬਾਰੇ ਜਾਂ ਮੇਲਾ ਕਿੱਥੋਂ ਸ਼ੁਰੂ ਹੋਇਆ, ਕਿਵੇਂ ਜਿਹੜਾ ਸ਼ੁਰੂ ਹੋਇਆ, ਥੋੜਾ ਇਤਿਹਾਸ ਬਾਰੇ ਜਿਹੜਾ ਸੰਗਤਾਂ ਨੂੰ ਜਿਹੜਾ ਜਾਣੂ ਕਰਾਉਣਾ ਜੀ।
ਆ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ ਅਠਾਰਾਂ ਸੌ ਬਿਆਸੀ ਤੋਂ ਉੱਨੀ ਸੌ ਪੰਜਾਹ ਈਸਵੀ ਤੱਕ ਆਪਣੇ ਵੇਲੇ ਦੀ ਇੱਕ ਬਹੁਤ ਮਹਾਨ ਸ਼ਖਸੀਅਤ ਹੋਏ, ਜਿਨ੍ਹਾਂ ਨੇ ਵੱਖ-ਵੱਖ ਖੇਤਰਾਂ 'ਚ ਬਹੁਤ ਵੱਡਾ ਯੋਗਦਾਨ ਪਾਇਆ।
ਸਾਰੀ ਉਮਰ ਸਿੱਖ ਧਰਮ ਦਾ ਪ੍ਰਚਾਰ ਕੀਤਾ, ਪਹਿਲਾਂ ਆਪਣੇ ਭਾਈਚਾਰੇ 'ਚ, ਫਿਰ ਪੰਜਾਬ ਦੇ ਕੋਨੇ-ਕੋਨੇ 'ਚ, ਫਿਰ ਹਿੰਦੁਸਤਾਨ ਦੇ ਕੋਨੇ-ਕੋਨੇ 'ਚ ਸਿੱਖਿਆ ਦਾ ਪ੍ਰਸਾਰ ਕਰਨ ਵਾਸਤੇ ਬਹੁਤ ਵੱਡੇ ਪੱਧਰ ਤੇ ਯਤਨ ਕੀਤੇ। ਆਜ਼ਾਦੀ ਤੋਂ ਪਹਿਲਾਂ ਬਹੁਤ ਸਾਰੇ ਹਾਈ ਸਕੂਲ ਖੁਲ੍ਹਾਏ, ਪ੍ਰਾਇਮਰੀ ਸਕੂਲ ਖੁਲ੍ਹਾਏ, ਮਿਡਲ ਸਕੂਲ ਖੁਲ੍ਹਾ ਕੇ ਤੇ ਵਿੱਦਿਆ ਦਾ ਬਹੁਤ ਵੱਡੇ ਪੱਧਰ 'ਤੇ ਦਾਨ ਦਿੱਤਾ। ਤੇ ਸਮਾਜ 'ਚ ਬਹੁਤ ਸਾਰੀਆਂ ਸਮਾਜਿਕ ਬੁਰਾਈਆਂ ਸੀ, ਕਿਉਂਕਿ ਅਨਪੜ੍ਹਤਾ ਸੀ। ਉਹਨਾਂ ਬੁਰਾਈਆਂ ਦੂਰ ਕਰਨ ਵਾਸਤੇ ਉੱਨੀ ਸੌ ਅਠਾਰਾਂ 'ਚ ਇੱਕ ਵਿਹਾਰ ਸਾਰ ਲਹਿਰ ਚਲਾਈ, ਜੋ ਉੱਨੀ ਸੌ ਪੰਜਾਹ ਤੱਕ ਚੱਲਦੀ ਰਹੀ ਤੇ ਉਹਨਾਂ ਬੁਰਾਈਆਂ ਨੂੰ ਦੂਰ ਕੀਤਾ। ਸਾਰੇ ਸਿੱਖਾਂ ਦਾ ਸਭ ਤੋਂ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੈ। ਉੱਨੀ ਸੌ ਚੌਵੀ 'ਚ ਅਧਿਕਾਰ ਸੇਵਾ ਚੱਲਦੀ ਪਈ ਸੀ। ਹਰ ਕੀ ਪੌੜੀ ਵਾਲੇ ਪਾਸੇ ਜਿੰਨਾ ਮਾਰਬਲ ਲੱਗਾ, ਉਹ ਸਾਰਾ ਸੰਤ ਬਾਬਾ ਪ੍ਰੇਮ ਸਿੰਘ ਨੇ ਆਪਣੀਆਂ ਸੰਗਤਾਂ ਦੇ ਸਹਿਯੋਗ ਨਾਲ ਉੱਥੇ ਲਵਾਇਆ ਤੇ ਉੱਥੇ ਇੱਕ ਪੱਥਰ ਲੱਗਾ ਜਿਸ ਤੇ ਸਪਸ਼ਟ ਲਿਖਿਆ, ਇਹ ਸਾਰੇ ਪੱਖ ਦੀ ਸੇਵਾ ਸੰਤ ਪ੍ਰੇਮ ਸਿੰਘ ਮੁਰਾਲੇ ਵਾਲਿਆਂ ਕਰਾਈ ਜੂਨ ਉੱਨੀ ਸੌ ਚੌਵੀ ਈਸਵੀ। ਇਹ ਸੱਚਮੁੱਚ ਬਹੁਤ ਮਾਣ ਦੀ ਗੱਲ ਏ। ਜਦ ਤੱਕ ਉਹ ਪਵਿੱਤਰ ਸਥਾਨ ਰਹੇਗਾ, ਸੰਤ ਬਾਬਾ ਪ੍ਰੇਮ ਦਾ ਨਾਂ ਉਸ ਪਵਿੱਤਰ ਸਥਾਨ ਤੇ ਚਮਕਦਾ ਰਹੇਗਾ ਤੇ ਅਸੀਂ ਮਾਣ ਮਹਿਸੂਸ ਕਰਦੇ ਰਹਾਂਗੇ, ਪ੍ਰੇਰਣਾ ਲੈਂਦੇ ਰਹਾਂਗੇ। ਤੇ ਉੱਨੀ ਸੌ ਸੰਤਾਲੀ ਜਿਸ ਵੇਲੇ ਦੇਸ਼ ਦੀ ਵੰਡ ਹੋਈ ਏ, ਸਾਡੇ ਬਜ਼ੁਰਗਾਂ ਨੂੰ ਬਹੁਤ ਮੰਦੀ ਹਾਲਤ 'ਚ ਉੱਜੜ ਪੁੱਜੜ ਕੇ ਪੱਛਮੀ ਪੰਜਾਬ 'ਚੋਂ ਪੂਰਬੀ ਪੰਜਾਬ 'ਚ ਆਉਣਾ ਪਿਆ। ਉਸ ਵੇਲੇ ਸੰਤ ਬਾਬਾ ਪ੍ਰੇਮ ਸਿੰਘ ਜੀ ਐਮ ਐਲ ਏ ਸੀ। ਸਾਡੇ ਬਜ਼ੁਰਗਾਂ ਦੀ ਬਾਂਹ ਫੜ ਕੇ ਲਗਭਗ ਦੋ ਸੌ ਪਿੰਡ ਇਕੱਠਾ ਉਹਨਾਂ ਨੇ ਅਲਾਟ ਕਰਾ ਕੇ ਸਾਨੂੰ ਦਸੂਹੇ ਤੇ ਭਲਾਦੇ ਇਲਾਕਿਆਂ ਵਿੱਚ ਇਕੱਠੇ ਬਿਠਾ ਦਿੱਤਾ। ਇਸ ਕਰਕੇ ਲਗਭਗ ਦੋ ਸੌ ਪਿੰਡ ਕਸ- ਇਕੱਠਾ ਬੈਠਣ ਦੇ ਨਾਲ, ਮੁੜ ਵਸੇਬੇ ਦੇ ਨਾਲ ਇਸ ਭਾਈਚਾਰੇ ਦੀ ਤਾਕਤ ਰਾਜਨੀਤਿਕ ਤੌਰ ਤੇ, ਧਾਰਮਿਕ ਤੌਰ ਤੇ, ਆਰਥਿਕ ਤੌਰ ਤੇ ਵਧੀ।
ਐਂ ਲੱਗਦਾ ਕਿ ਬਾਬਾ ਪ੍ਰੇਮ ਸਿੰਘ ਜੀ ਦਾ ਵੱਡਾ ਜਿਹੜਾ ਦਾਨ ਹੈ, ਤੁਸੀਂ ਦੱਸਿਆ ਵਿੱਦਿਆ ਦਾ ਦਾਨ, ਇਹਨਾਂ ਨੇ ਜਿਹੜਾ ਸਕੂਲ ਜਿਹੜੇ ਖੁਲ੍ਹਾਏ ਨੇ। ਸਭ ਤੋਂ ਵੱਡੀ ਜਿਹੜੀ ਗੱਲ ਹੁੰਦੀ ਹੈ ਕਿ ਇਲਾਕੇ ਦੇ ਵਿੱਚ ਜਿਹੜੇ ਕਿ ਹਰ ਇੱਕ ਬੱਚੇ ਨੂੰ ਜਿਹੜੀ ਯੋਗਤਾ ਜਿਹੜੀ ਮਿਲਦੀ ਹੁੰਦੀ, ਉਹ ਜਾਗਰੂਕ ਜਿਹੜੇ ਹੁੰਦੇ ਨੇ।
ਹੂੰ ਆ ਦੇਖੋ, ਐਜੂਕੇਸ਼ਨ ਦਾ ਜਿਹੜਾ ਹੈਗਾ ਮੇਨ ਪਰਪਜ਼ ਇਕੱਲਾ ਨੌਕਰੀ ਪ੍ਰਾਪਤ ਕਰਨਾ ਨਹੀਂ ਹੈਗਾ, ਸਗੋਂ ਜਾਗਰੂਕਤਾ ਪੈਦਾ ਕਰਨਾ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ, ਆਰਥਿਕ ਤੌਰ ਤੇ ਜਿਹੜੀ ਸੋਚ ਹੈਗੀ ਉਹਨੂੰ ਵਿਗਿਆਨਕ ਸੋਚ 'ਚ ਬਦਲਣਾ, ਰੈਸ਼ਨਲ ਤਰਕਸ਼ੀਲ ਸੋਚ 'ਚ ਬਦਲਣਾ ਤੇ ਨਾਲ ਹੀ ਖੁੱਲ੍ਹ ਕੇ ਨੌਕਰੀਆਂ ਪ੍ਰਾਪਤ ਕਰਨ ਦੇ ਸਿਵਲ 'ਚ ਤੇ ਆਰਮੀ 'ਚ ਮੌਕੇ ਪ੍ਰਦਾਨ ਕੀਤੇ ਸੰਤ ਬਾਬਾ ਪ੍ਰੇਮ ਸਿੰਘ ਨੇ। ਤੇ ਜਿਹੜੀਆਂ ਸਮਾਜਿਕ ਬੁਰਾਈਆਂ ਸੀ, ਅਨਪੜ੍ਹਤਾ ਬਹੁਤ ਸਾਰੀਆਂ ਸਮਾਜਿਕ ਬੁਰਾਈਆਂ ਦੀ ਜੜ੍ਹ ਹੈਗੀ, ਇਸ ਕਰਕੇ ਉਹਨਾਂ ਸਮਾਜਿਕ ਬੁਰਾਈਆਂ ਤੇ ਕਾਬੂ ਪਾਉਣ ਵਿੱਚ ਵੀ ਐਜੂਕੇਸ਼ਨ ਨੇ ਬਹੁਤ ਵੱਡਾ ਰੋਲ ਦਾਨ ਕੀਤਾ ਤੇ ਸਾਡੀ ਜਿਹੜੀ ਸੋਚ ਹੈਗੀ ਉਹਨੂੰ ਬਦਲਿਆ। ਇਹ ਬਹੁਤ ਵੱਡੀ ਗੱਲ ਸੀ ਸੰਤ ਬਾਬਾ ਪ੍ਰੇਮ ਸਿੰਘ ਜੀ ਮਹਾਰਾਜ ਦੀ।
ਕਿੰਨੇ ਦਿਨ ਦਾ ਜਿਹੜਾ ਅੱਜ ਜਿਹੜਾ ਇਹ ਮੇਲਾ ਜਿਹੜਾ ਬਰਸੀ ਜਿਹੜੀ ਕਰਾਈ ਹੈ?
ਇਹ ਮੇਲਾ ਇੱਕ, ਦੋ, ਤਿੰਨ ਜੂਨ ਨੂੰ ਮੁੱਖ ਤੌਰ ਤੇ ਹੋਏਗਾ ਤੇ ਸੰਗਤਾਂ 'ਚ ਬਹੁਤ ਉਤਸ਼ਾਹ ਹੈਗਾ, ਬਹੁਤ ਹੁੰਮ ਹੁਮਾ ਕੇ ਵੱਖ-ਵੱਖ ਪਿੰਡਾਂ 'ਚੋਂ ਸੰਗਤਾਂ ਆ ਰਹੀਆਂ ਨੇ। ਤੇ ਕੱਲ੍ਹ ਜਿਹੜਾ ਪ੍ਰੋਗਰਾਮ ਸੀ ਉਹ 'ਚ ਅੰਮ੍ਰਿਤ ਸੰਚਾਰ ਜਿਹੜਾ ਉਹ ਮੇਨ ਸੀ, ਉਹ ਵੀ ਕੱਲ੍ਹ ਹੋਇਆ। ਸੁਖਮਨੀ ਸਾਹਿਬ ਦੇ ਪਾਠ ਹੋਏ ਉਹ ਵੀ, ਤੇ ਜਿਹੜਾ ਹੈਗਾ ਸਰ ਮੇਨ ਸਥਾਨ ਗੁਰਦੁਆਰਾ ਸਾਹਿਬ ਦਾ, ਉਹਦਾ ਕੱਲ੍ਹ ਉਦਘਾਟਨ ਵੀ ਕੀਤਾ ਗਿਆ।
ਪ੍ਰੋਫੈਸਰ ਸਾਹਿਬ, ਮੈਂ ਨਾ ਇੱਕ ਚੀਜ਼ ਦੇਖ ਰਿਹਾ ਸੀਗਾ ਕਿ ਕਈ ਵਾਰੀ ਆਮ ਮੇਲਿਆਂ ਦੇ ਵਿੱਚ ਜਾਈਦਾ ਵਾ, ਦੇਖਣ ਨੂੰ ਮਿਲਦਾ ਹੈ ਕਿ ਲੋਕ ਜਿਹੜੇ ਬੜੇ ਹੁੱਲੜਬਾਜ਼ੀ ਵਾਲੇ ਮਿਲਦੇ ਨੇ ਜਾਂ ਉੱਥੇ ਵੱਡੇ ਵੱਡੇ ਸਪੀਕਰ ਲਾ ਕੇ ਗਾਉਣ ਵਾਲੇ ਲੱਗੇ ਹੁੰਦੇ ਨੇ, ਪਰੰਤੂ ਇੱਥੇ ਬੜਾ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਮੇਲਾ ਮਨਾ ਰਹੇ ਨੇ, ਤਾਂ ਅੰਮ੍ਰਿਤ ਸੰਚਾਰ ਹੋ ਰਹੇ ਨੇ, ਗੁਰਦੁਆਰਾ ਸਾਹਿਬ ਦੇ ਵਿੱਚੋਂ ਬਾਣੀ ਦੇ ਜਿਹੜੀ ਹੈ ਉਹ ਕੰਨਾਂ ਦੇ ਵਿੱਚ ਜਿਹੜੀ ਹੈ ਰਸ ਜਿਹੜਾ ਪੈ ਰਿਹਾ, ਇਹ ਬੜਾ ਇੱਕ ਵਿਲੱਖਣ ਜਿਹਾ ਦੇਖਣ ਨੂੰ ਮਿਲ ਰਿਹਾ ਹੈ।
ਮੈਂ ਤੁਹਾਡੇ ਨਾਲ ਵਿਲੱਖਣ ਹੀ ਗੱਲ ਕਰਨ ਲੱਗਾ ਕਿ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ ਜਿੱਥੇ ਰਾਜਨੀਤਿਕ ਸੀ, ਉੱਥੇ ਮੁੱਖ ਤੌਰ ਤੇ ਧਾਰਮਿਕ ਸ਼ਖਸੀਅਤ ਵੀ ਸੀ, ਧਾਰਮਿਕ ਆਗੂ ਵੀ ਸੀ। ਸਿੱਖਾਂ ਦੀ ਸਭ ਤੋਂ ਪੁਰਾਣੀ ਸੰਸਥਾ ਚੀਫ ਖਾਲਸਾ ਦੀਵਾਨ ਉੱਨੀ ਸੌ ਦੋ 'ਚ ਬਣੀ।
ਜਿਸ ਤੇ ਦੋ ਮੁੱਖ ਪ੍ਰੋਗਰਾਮ ਸੀ, ਸਿੱਖਿਆ ਦਾ ਪ੍ਰਸਾਰ ਕਰਨਾ ਤੇ ਸਿੱਖ ਧਰਮ ਦਾ ਪ੍ਰਚਾਰ ਕਰਨਾ। ਸੰਤ ਬਾਬਾ ਪ੍ਰੇਮ ਸਿੰਘ ਨੇ ਸਿੱਖਿਆ ਦਾ ਪ੍ਰਸਾਰ ਵੀ ਕੀਤਾ ਤੇ ਸਿੱਖ ਧਰਮ ਦਾ ਪ੍ਰਚਾਰ ਵੀ ਕੀਤਾ। ਇਸ ਕਰਕੇ ਉੱਨੀ ਸੌ ਵੀਹ ਈਸਵੀ ਦੇ ਵਿੱਚ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ ਨੂੰ ਚੀਫ ਖਾਲਸਾ ਦੀਵਾਨ ਦੀ ਪ੍ਰਚਾਰ ਕਮੇਟੀ ਦੇ ਮੈਂਬਰ ਬਣਾਇਆ ਗਿਆ। ਉੱਨੀ ਸੌ ਬਾਈ 'ਚ ਚੀਫ ਖਾਲਸਾ ਦੀਵਾਨ ਦੀ ਧਾਰਮਿਕ ਜਾਂ ਉਪਦੇਸ਼ ਦੇ ਮੈਂਬਰ ਬਣਾਇਆ ਗਿਆ ਤੇ ਨਾਲ ਹੀ ਉੱਨੀ ਸੌ ਬਾਈ 'ਚ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਦੇ ਮੈਂਬਰ ਬਣਾਇਆ ਗਿਆ। ਮੈਨੂੰ ਦੱਸਦੇ ਹੋਏ ਮਾਣ ਮਹਿਸੂਸ ਹੋ ਰਿਹਾ ਕਿ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ ਉੱਨੀ ਸੌ ਬਾਈ ਤੋਂ ਲੈ ਕੇ ਆਪਣਾ ਸਾਰਾ ਜੀਵਨ ਉੱਨੀ ਸੌ ਪੰਜਾਹ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੈ, ਨਾਲ ਦੋ ਵਾਰ ਉਸ ਦੀ ਕਾਰਜਕਾਰੀ ਕਮੇਟੀ ਦੇ ਮੈਂਬਰ ਬਣੇ। ਇੱਕ ਮੈਂ ਖਾਸ ਗੱਲ ਦੱਸਣੀ ਚਾਹੁੰਦਾ ਕਿ ਉੱਨੀ ਸੌ ਪੱਚੀ 'ਚ ਸਿੱਖ ਗੁਰਦੁਆਰਾ ਐਕਟ ਪਾਸ ਹੋਇਆ, ਜਿਹਦੇ ਮੁਤਾਬਕ ਇਹ ਤੈਅ ਕੀਤਾ ਗਿਆ ਕਿ ਸਿੱਖ ਸੰਗਤ ਵੋਟਾਂ ਪਾ ਕੇ ਆਪਣੇ ਨੁਮਾਇੰਦੇ ਚੁਣੇਗੀ ਤੇ ਜਿਹੜੇ ਉਹ ਨੁਮਾਇੰਦੇ ਹੋਣਗੇ ਉਹ ਗੁਰਦੁਆਰਿਆਂ ਦਾ ਪ੍ਰਬੰਧ ਕਰਨਗੇ। ਇਸ ਕਰਕੇ ਉੱਨੀ ਸੌ ਛੱਬੀ 'ਚ ਪਹਿਲੀ ਇਲੈਕਸ਼ਨ ਹੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਦੀ। ਸੰਤ ਬਾਬਾ ਪ੍ਰੇਮ ਸਿੰਘ ਉਹਨਾਂ ਦੇ ਆਪਣੇ ਹਲਕੇ ਗੁਜਰਾਤ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਦੀ ਟਿਕਟ ਦਿੱਤੀ ਗਈ ਤੇ ਛੇ ਵਾਰ ਇਲੈਕਸ਼ਨ ਲੜੀ ਆਪਣੇ ਜੀਵਨ ਦੌਰਾਨ ਉਹਨਾਂ ਨੇ, ਉੱਨੀ ਸੌ ਛੱਬੀ 'ਚ, ਉੱਨੀ ਸੌ ਤੀਹ, ਉੱਨੀ ਸੌ ਤੇਤੀ, ਉੱਨੀ ਸੌ ਛੱਤੀ, ਉੱਨੀ ਸੌ ਉਨਤਾਲੀ ਤੇ ਉੱਨੀ ਸੌ ਛਿਆਲੀ। ਛੇ ਵਾਰ ਟਿਕਟ ਸੰਤ ਬਾਬਾ ਪ੍ਰੇਮ ਸਿੰਘ ਨੂੰ ਆਪਣੇ ਹਲਕੇ ਤੋਂ ਮਿਲਦੀ ਰਹੀ। ਛੇਵੇਂ ਵਾਰ ਉਹਨਾਂ ਨੇ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ, ਪਰ ਜਦੋਂ ਉਹਨਾਂ ਆਖਰੀ ਚੋਣ ਲੜੀ ਉੱਨੀ ਸੌ ਛਿਆਲੀ 'ਚ, ਉਹਨਾਂ ਦੇ ਮੁਕਾਬਲੇ ਕੋਈ ਉਮੀਦਵਾਰ ਨਹੀਂ ਆਇਆ, ਇਸ ਕਰਕੇ ਬਿਨਾਂ ਮੁਕਾਬਲਾ ਜਿੱਤੇ ਨੇ। ਇਸ ਕਰਕੇ ਧਾਰਮਿਕ ਤੌਰ ਤੇ ਉਹਨਾਂ ਦਾ ਬਹੁਤ ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ ਉਹਨਾਂ ਨੇ, ਪਹਿਲਾਂ ਆਪਣੇ ਭਾਈਚਾਰੇ 'ਚ, ਫਿਰ ਪੰਜਾਬ 'ਚ, ਫਿਰ ਹਿੰਦੁਸਤਾਨ ਦੇ ਕੋਨੇ-ਕੋਨੇ 'ਚ ਸਿੱਖ ਧਰਮ ਦਾ ਬਹੁਤ ਡਟ ਕੇ ਪ੍ਰਚਾਰ ਕੀਤਾ। ਤੇ ਉਸ ਵੇਲੇ ਕੀਤਾ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਤੇ ਈਸਾਈ ਮਤ ਦਾ ਪ੍ਰਚਾਰ ਬੜੇ ਜ਼ੋਰਾਂ ਤੇ ਹੋ ਰਿਹਾ ਸੀ।
ਕੱਲ੍ਹ ਦੀ ਤੁਸੀਂ ਜੇਕਰ ਗੱਲ ਕੀਤੀ ਹੈ ਕਿ ਜਿੱਥੇ ਅੰਮ੍ਰਿਤਸਰ ਚਾਰ ਹੋਣਗੇ ਤਾਂ ਉੱਥੇ ਜਿਹੜੀਆਂ ਜਿਹੜੀਆਂ ਸ਼ਖਸੀਅਤਾਂ ਜਿਹੜੀਆਂ ਪਹੁੰਚ ਰਹੀਆਂ ਨੇ, ਕੋਈ ਇੱਥੇ ਰਾਜਨੀਤਿਕ ਸ਼ਖਸੀਅਤਾਂ ਜਿਵੇਂ ਪਹੁੰਚ ਰਹੀਆਂ, ਕੋਈ ਦੀਵਾਨ ਵੀ ਲੱਗਣਗੇ, ਤਾਂ ਉਸ ਤੋਂ ਬਾਅਦ ਜਿਹੜੇ ਸਿਆਸਤੀ ਅਖਾੜੇ ਵੀ ਲੱਗਣਗੇ ਇੱਥੇ ਹੋਰ ਹੋਰ ਪਾਰਟੀਆਂ ਦੇ, ਕਿ ਇਕੱਲੀ ਉੱਥੇ ਕੋਈ ਸ਼ਿਰਕਤ ਕਰਨਗੇ ਜਾਂ ਗੁਰੂ ਘਰ ਦੇ ਵਿੱਚ ਨਤਮਸਤਕ ਹੋਣਗੇ?
ਨਹੀਂ ਨਹੀਂ ਕੋਈ ਸਟੇਜ ਹੋਰ ਨਹੀਂ ਲੱਗਣੀ, ਸਿਰਫ ਇੱਕੋ ਸਟੇਜ ਹੀ ਹੈ। ਸੰਤ ਬਾਬਾ ਪ੍ਰੇਮ ਦੇ ਪਵਿੱਤਰ ਸਥਾਨ ਤੋਂ ਤੇ ਸੰਤ ਪ੍ਰੇਮ ਸਿੰਘ ਮੁਰਾਲੇ ਵਾਲਿਆਂ ਦੇ ਮੁੱਖ ਸੇਵਾਦਾਰ ਜਿਹੜੇ ਬੀਬੀ ਜਗੀਰ ਕੌਰ ਜੀ, ਉਹਨਾਂ ਦੇ ਅਗਵਾਈ ਥੱਲੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਥੱਲੇ ਸਾਰਾ ਪ੍ਰੋਗਰਾਮ ਚੱਲੇਗਾ। ਇੱਕੋ ਸਟੇਜ ਹੈਗੀ ਹੈ ਤੇ ਉਹ ਆਪਣੇ ਸਤਿਕਾਰਯੋਗ ਬੀਬੀ ਜਗੀਰ ਕੌਰ ਵਾਲ ਜੀ ਵੱਲੋਂ ਜਿਹੜਾ ਮੁੱਖ ਦੀਵਾਨ ਹਾਲ ਹੈਗਾ ਉਹਦੇ ਵਿੱਚ ਲੱਗੀ ਹੈਗੀ ਹੈ ਤੇ ਉਹੀ ਚੱਲੇਗੀ ਸਟੇਜ।
ਇੱਥੇ ਨਾ ਵੱਡੀ ਇੱਕ ਦੇਖਣ ਨੂੰ ਗੱਲ ਜਿਹੜੀ ਮਾਰੀ ਹੈ, ਵੱਖ-ਵੱਖ ਸੰਸਥਾਵਾਂ ਵੱਲੋਂ ਮੈਡੀਕਲ ਕੈਂਪ ਲਗਾਏ ਜਾ ਰਹੇ ਨੇ, ਬਲੱਡ ਡੋਨੇਟ ਕੈਂਪ ਲਗਾਏ ਜਾ ਰਹੇ ਨੇ। ਅੱਜ ਇੱਕ ਸਿੱਖ ਆਫ ਅਮਰੀਕਾ ਵੱਲੋਂ ਇੱਕ ਜਿਹੜਾ ਦਵਾਈਆਂ ਦਾ ਜਿਹੜਾ ਕੈਂਪ ਲਗਾਇਆ ਜਾ ਰਿਹਾ, ਕੀ ਕਹਿਣਾ?
ਬਹੁਤ ਵਧੀਆ ਗੱਲ ਹੈ ਕਿਉਂਕਿ ਸੰਤ ਬਾਬਾ ਪ੍ਰੇਮ ਦਾ ਨਾਮ ਬੜਾ ਵੱਡਾ ਹੈ, ਕੱਦ ਵੀ ਬਹੁਤ ਵੱਡਾ ਹੈ, ਕਮਾਈ ਬਹੁਤ ਵੱਡੀ, ਦੇਣ ਬਹੁਤ ਵੱਡੀ ਹੈ। ਇਸ ਕਰਕੇ ਪੂਰੇ ਵਰਲਡ ਦੇ ਵਿੱਚ ਸੰਤ ਬਾਬਾ ਪ੍ਰੇਮ ਸਿੰਘ ਨੂੰ ਬਹੁਤ ਸ਼ਰਧਾ ਤੇ ਸਤਿਕਾਰ ਨਾਲ ਯਾਦ ਕੀਤਾ ਜਾ ਰਿਹਾ ਹੈ ਤੇ ਜੂਨ ਦਾ ਸਾਰਾ ਮਹੀਨਾ ਉਹਨਾਂ ਦੀਆਂ ਬਰਸੀਆਂ ਵੱਖ-ਵੱਖ ਥਾਵਾਂ ਤੇ ਬਹੁਤ ਸ਼ਰਧਾ ਨਾਲ ਮਨਾਈਆਂ ਜਾ ਰਹੀਆਂ ਨੇ। ਸੰਗਤ 'ਚ ਬਹੁਤ ਉਤਸ਼ਾਹ ਹੈਗਾ, ਇਸ ਕਰਕੇ ਦੂਰ ਦਰੇਡੇ ਤੋਂ ਸੰਗਤ ਵੀ ਪਹੁੰਚਦੀ ਪਈ ਹੈ ਤੇ ਨਾਲ ਵੱਖ-ਵੱਖ ਸੰਸਥਾਵਾਂ ਵੀ ਪਹੁੰਚਦੀਆਂ ਪਈਆਂ ਨੇ ਜੋ ਫ੍ਰੀ ਮੈਡੀਕਲ ਕੈਂਪ ਲੱਗਦੇ ਪਏ ਨੇ। ਸਿੱਖਸ ਆਫ ਅਮਰੀਕਾ ਉਹਨਾਂ ਲਈ ਵੀ ਇੱਕ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਜਿਹੜੇ ਹੈਗੇ ਨੇ ਪੇਸ਼ੈਂਟਸ ਉਹਨਾਂ ਨੂੰ ਚੈੱਕਅਪ ਕੀਤਾ ਜਾ ਰਿਹਾ, ਫ੍ਰੀ ਕੀਤਾ ਜਾ ਰਿਹਾ ਤੇ ਦਵਾਈਆਂ ਦਾ ਪ੍ਰਬੰਧ ਵੀ ਕੀਤਾ ਜਾ ਰਿਹਾ। ਇਹ ਬਹੁਤ ਇਹ ਤੋਂ ਪਹਿਲਾਂ ਵੀ ਕੈਂਪ ਲੱਗੇ ਨੇ, ਪਿਛਲੇ ਪੰਜ ਸੱਤ ਦਿਨ ਤੋਂ ਲਗਾਤਾਰ ਕੈਂਪ ਲੱਗਦੇ ਪਏ ਨੇ, ਪਰੰਤੂ ਇਹ ਕੈਂਪ ਜਿਹੜਾ ਵੱਡੇ ਪੱਧਰ ਤੇ ਲੱਗਾ ਹੈਗਾ ਤੇ ਮੈਨੂੰ ਉਮੀਦ ਕਰਨਾ ਕਿ ਇਸ ਜਿਹੜੀ ਸੰਗਤ ਹੈਗੀ ਉਹਨਾਂ ਨੂੰ ਬਹੁਤ ਵੱਡਾ ਬੈਨੀਫਿਟ ਹੋਏਗਾ ਇਸ ਕੈਂਪ।
ਲੰਗਰ ਦੀ ਜਿਹੜੀ ਸੇਵਾ ਲਗਾਤਾਰ ਜਿਹੜੀ ਚੱਲ ਰਹੀ ਹੈ, ਦਿਨ ਰਾਤ ਜਿਹੜਾ ਸੰਗਤ ਜਿਹੜੀ ਆ ਰਹੀ ਹੈ, ਸੰਗਤਾਂ ਨੂੰ ਜਿਹੜਾ ਲੰਗਰ ਵੀ ਛਕਾਇਆ ਜਾ ਰਿਹਾ, ਵੱਡਾ ਜਿਹੜਾ ਉਪਰਾਲਾ ਤੁਹਾਡੇ ਵੱਲੋਂ ਜਿਹੜਾ ਕੀਤਾ ਜਾ ਰਿਹਾ ਹੈ।
ਲੰਗਰ ਦੀ ਸੇਵਾ ਜਿਹੜੀ ਹੈ ਉਹ ਲਗਾਤਾਰ ਦੋ ਮਈ ਤੋਂ, ਕਿਉਂਕਿ ਸੁਖਮਨੀ ਸਾਹਿਬ ਦੇ ਪਾਠ ਸ਼ੁਰੂ ਹੋ ਜਾਂਦੇ ਨੇ, ਉਹ ਤੋਂ ਸ਼ੁਰੂ ਹੋ ਜਾਂਦੀ ਹੈ। ਲੰਗਰ ਦਾ ਵੈਸੇ ਤਿੰਨ ਸੌ ਪੈਂਹਠ ਦਿਨ ਚੱਲਦਾ ਰਹਿੰਦਾ, ਪਰ ਮੇਨ ਜਿਹੜਾ ਉਹ ਸ਼ੁਰੂ ਹੋ ਕੇ ਤਿੰਨ ਜੂਨ ਤੱਕ ਲਗਾਤਾਰ ਚੌਵੀ ਘੰਟੇ ਚੱਲਦਾ ਔਰ ਬਹੁਤ ਸੇਵਾਦਾਰ ਵੀ ਹੈ ਸਾਡੇ ਕੋਲ, ਭਰਾ ਸਾਡੇ ਸਾਰੇ ਰਲ ਮਿਲ ਕੇ ਆਪਾਂ ਚਲਾ ਰਹੇ।
ਮੈਂ ਦੇਖ ਰਿਹਾ ਸੀਗਾ ਕਾਫੀ ਤੁਹਾਡੇ ਵਿੱਚ ਉਤਸ਼ਾਹ ਸੀਗਾ, ਖੁਸ਼ੀ ਦੀ ਲਹਿਰ ਸੀਗੀ, ਕਿਉਂਕਿ ਘਰ ਦੇ ਵਿੱਚ ਜਦੋਂ ਪ੍ਰਾਹੁਣੇ ਆਉਂਦੇ ਨੇ ਤਾਂ ਖੁਸ਼ੀ ਜਿਹੜੀ ਚੜ੍ਹ ਜਾਂਦੀ ਹੈ, ਜਿਨ੍ਹਾਂ ਨੂੰ ਸੰਗਤਾਂ ਜਿਹੜੀਆਂ ਨੂੰ ਤੁਸੀਂ ਪਿਆਰ ਦੇ ਨਾਲ ਲੰਗਰ ਛਕਾ ਰਹੇ ਸੀ।
ਦੇਖੋ, ਇਹ ਸਾਡਾ ਫਰਜ਼ ਵੀ ਬਣਦਾ ਤੇ ਗੁਰੂ ਸਾਹਿਬਾਂ ਨੇ ਸਾਡੇ ਸਿਖਾਇਆ ਵੀ ਹੈਗਾ ਕਿ ਪੰਗਤ 'ਚ ਬੈਠ ਕੇ ਸਾਰਿਆਂ ਨੇ ਲੰਗਰ ਛਕਣਾ ਹੈ, ਤੋ ਇਹ ਸਾਡਾ ਫਰਜ਼ ਬਣਦਾ ਸੀ ਪੂਰਾ ਆਪਣਾ ਫਰਜ਼ ਪੂਰਾ ਕਰਨਾ ਹੈ।
ਜੀ ਬਿਲਕੁਲ, ਜਿੱਥੇ ਕਿ ਗੱਲਬਾਤ ਕੀਤੀ ਹੈ ਤਾਂ ਸਾਡੇ ਵਿੱਚ ਪ੍ਰੋਫੈਸਰ ਸਾਹਿਬ ਨੇ ਬੜੇ ਤਰੀਕੇ ਦੇ ਨਾਲ ਇਸ ਢੰਗ ਦੇ ਨਾਲ ਸਾਨੂੰ ਬਾਬਾ ਪ੍ਰੇਮ ਸਿੰਘ ਜੀ ਦੀ ਜਿਹੜੀ ਜੀਵਨੀ ਬਾਰੇ ਉਹਨਾਂ ਨੇ ਝਾਤ ਪਰਵਾਈ ਕਿ ਉਹਨਾਂ ਨੇ ਦੱਸਿਆ ਕਿ ਇਤਿਹਾਸ ਜਿਹੜਾ ਬਹੁਤ ਵੱਡਾ ਹੈ। ਅੱਜ ਇਸੇ ਤਰੀਕੇ ਦੇ ਨਾਲ ਪਝੱਤਰਵੀਂ ਜਿਹੜੀ ਆ ਬਰਸੀ, ਉੱਥੇ ਸਾਰੀ ਇਹ ਸਿੱਖ ਸਮੁਦਾਇ ਜਿਹੜੀ ਇਕੱਤਰਤਾ ਹੋ ਰਹੀ ਹੈ। ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਕਿ ਦ੍ਰਿਸ਼ ਦਿਖਾਇਆ ਜਾਵੇ ਕਿਵੇਂ ਸੇਵਾਦਾਰਾਂ ਦੇ ਵਿੱਚ ਉਤਸ਼ਾਹ ਹੈ, ਖੁਸ਼ੀ ਦੀ ਲਹਿਰ ਹੈ। ਘਰੋਂ ਆਪਣੇ ਜਿਹੜੇ ਨੇ ਉਹ ਦੱਸ ਰਹੇ ਨੇ ਕਿ ਦੋ ਮਈ ਤੋਂ ਜਿਹੜਾ ਅਸੀਂ ਘਰੋਂ ਨਿਕਲ ਕੇ ਇੱਥੇ ਸੇਵਾ ਕਰ ਰਹੇ ਹਾਂ, ਬਾਕੀ ਤਾਂ ਤਿੰਨ ਸੌ ਪੈਂਹਠ ਦਿਨ ਸੇਵਾ ਕਰਦੇ ਨੇ, ਪਰ ਪਰੰਤੂ ਅੱਜ ਜਿਹੜਾ ਹੈ ਪੂਰੀ ਖੁਸ਼ੀ ਦੀ ਲਹਿਰ ਹੈ, ਕਿਉਂਕਿ ਤਿੰਨ ਦਿਨ ਰੋਜ਼ਾ ਜਿਹੜਾ ਇੱਥੇ ਤਿੰਨ ਰੋਜ਼ਾ ਜਿਹੜਾ ਇੱਥੇ ਮੇਲਾ ਜਿਹੜਾ ਲਗਾਤਾਰ ਚੱਲਦਾ ਹੈ ਤੇ ਲਗਾਤਾਰ ਹੀ ਇੱਥੇ ਦਿਨ ਰਾਤ ਜਿਹੜੀ ਹੈ ਸਿੱਖ ਸਮੁਦਾਇ ਸੰਗਤਾਂ ਵੱਲੋਂ ਜਿਹੜੇ ਆ ਲਗਾਤਾਰ ਜਿਹੜੀ ਹੈ ਸੇਵਾ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਦੇ ਨਾਲ ਵਿਸ਼ਵ।